ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਚੰਗਾ ਭਾਅ ਸਿਰ ਦਾ ਮਾਰਵਾੜੀ ਘੋੜਾ ਦਿਖਾਉਣਾਗਾ, ਜਿਹੜਾ ਫਾਰ ਸੇਲ ਆ। ਘੋੜੇ ਦੀਆਂ ਪਹਿਲਾਂ ਤਾਂ ਤੁਸੀਂ ਬਣਤਰਾਂ ਚੈੱਕ ਕਰੋ, ਨਿਗਾਹ ਮਾਰੋ, ਖੜਨੀ ਕਰਨੀ ਬਹੁਤ ਜ਼ਿਆਦਾ ਚੰਗੀ ਹੈ ਇਹਦੀ, ਲੈਂਥ ਬੜੀ ਆ, ਕੱਦ ਕਾਠ ਵੀ ਸੋਹਣਾ, ਬਰੀਕੀਆਂ ਬੜੀਆਂ ਨੇ। ਗਰਦਨ ਦੀ ਲੰਬਾਈ ਚੈੱਕ ਕਰੋ, ਮਣੀਆਂ ਮੁਣੀਆਂ ਇਹਦਾ, ਮੂੰਹ ਮਹਾਂਦਰਾ ਬੜਾ ਸੋਹਣਾ ਹੈਗਾ, ਕੰਨ ਬਹੁਤ ਜ਼ਿਆਦਾ ਛੋਟਾ ਘੋੜੇ ਦਾ, ਦੋ ਪੈਰ ਅਗਲੇ ਤੇ ਪਿਛਲਾ ਇੱਕ ਪੈਰ ਚਿੱਟਾ ਗਾ ਇਹਦਾ ਜੇ ਆਪਾਂ ਮਾਰਕਿੰਗ ਦੀ ਗੱਲ ਕਰੀਏ, ਤੇ ਮੱਥੇ ਤੇ ਬਹੁਤ ਸੋਹਣਾ ਫੁੱਲ ਆ। ਉਮਰ ਆ ਘੋੜੇ ਦੀ ਤਕਰੀਬਨ ਪੰਜ ਤੋਂ ਸਾਢੇ ਪੰਜ ਸਾਲ ਦੇ ਵਿੱਚ ਵਿੱਚ ਤੇ ਕੱਦ ਇਹਦਾ ਚੌਂਹਠ ਇੰਚ ਆ। ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ ਮਿੱਤਰੋ। ਮਾੜੀ ਮੋਟੀ ਹਲਕੀ ਫੁਲਕੀ ਇਹਦੇ ਵਿੱਚ ਵਜਨ ਦੀ ਘਾਟ ਜ਼ਰੂਰ ਆ। ਜਦੋਂ ਘੋੜੇ ਦੇ ਵਿੱਚ ਥੋੜ੍ਹਾ ਜਿਹਾ ਹੋਰ ਤਿਆਰੀ ਦੇ ਨਾਲ ਵਜਨ ਪੈ ਗਿਆ ਨਾ, ਤਾਂ ਇਹਨੇ ਬਹੁਤ ਵੱਡਾ ਘੋੜਾ ਦਿਖਾਈ ਦੇਣਾਗਾ। ਹੁਣ ਵੀ ਵੈਸੇ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਜਾਣਾ ਘੋੜੇ ਦੇ ਵਿੱਚ ਗੱਲਬਾਤ ਕਰੰਟ ਪੂਰਾ ਗਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗਾ ਮਾਰਵਾੜੀ ਘੋੜਾ ਖਰੀਦਣਾ ਚਾਹੁੰਦਾ ਤਾਂ ਬਾਈ ਚਮਕੌਰ ਦਾ ਪਿੰਡ ਅੱਕਾਂ ਵਾਲੀ ਵਾਲੇ ਦਾ ਕੰਟੈਕਟ ਨੰਬਰ ਕਰ ਲਓ ਨੋਟ, ਤਿੰਨ ਛੇ ਸੱਤ ਸੱਤ ਜ਼ੀਰੋ ਪਚਾਨਵੇਂ ਉਨੱਤੀ। ਜਿਹੜੀ ਰੇਟ ਦੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਹੋਊਗੀ, ਪਰ ਮੈਂ ਤੁਹਾਨੂੰ ਇੰਨਾ ਕੁ ਹਿੰਟ ਦੇ ਦਿੰਨਾ ਵੀ ਜਿਹੋ ਜਿਹੀ ਕੰਡੀਸ਼ਨ ਦਾ ਤੇ ਕੱਦ ਕਾਠ ਦਾ ਇਹੋ ਘੋੜਾ ਗਾ, ਇੰਨੇ ਰੇਟ ਦੇ ਵਿੱਚ ਤੁਹਾਨੂੰ ਇਹਦੇ ਨਾਲ ਦਾ ਘੋੜਾ ਹੋਰ ਕਿਤੋਂ ਨਹੀਂ ਮਿਲਣਾ। ਇੰਨਾ ਮੈਨੂੰ ਜ਼ਰੂਰ ਯਕੀਨ ਆ ਇਸ ਗੱਲ ਦਾ। ਬਾਕੀ ਤੁਸੀਂ ਨਿਗਾਹ ਮਾਰ ਲਓ, ਜਿਹੜਾ ਵੀ ਕੋਈ ਸੱਜਣ ਚੰਗੀ ਸਵਾਰੀ ਕਰਨ ਦਾ ਚਾਹਵਾਨ ਆ, ਜਿਹਨੂੰ ਐਂ ਯਾਰ ਵੀ ਆਪਾਂ ਚੰਗੀ ਸਵਾਰੀ ਵਾਸਤੇ ਨਾਲੇ ਤਾਂ ਕੋਈ ਘੋੜਾ ਲੈਣਾਗਾ, ਕਿਉਂਕਿ ਆਪਾਂ ਨੂੰ ਆਮ ਹੀ ਪਤਾ ਵੀ ਘੋੜੇ ਤੇ ਘੋੜੀ ਦੀ ਸਵਾਰੀ ਦੇ ਵਿੱਚ ਦਿਨ ਰਾਤ ਦਾ ਫਰਕ ਹੁੰਦਾ। ਜਿਹੜਾ ਸਵਾਦ ਘੋੜੇ ਦੀ ਸਵਾਰੀ ਕਰਨ ਦਾ ਆਉਂਦਾ, ਘੋੜੀ ਓਨਾ ਨਜ਼ਾਰਾ ਨਹੀਂ ਦਿੰਦੀ। ਸੋ ਨਾਲੇ ਤਾਂ ਤੁਸੀਂ ਇਹਦੇ ਨਾਲ ਸਵਾਰੀ ਕਰ ਸਕਦੇ ਹੋ, ਬਹੁਤ ਸੋਹਣਾ ਤੁਰਦਾ ਘੋੜਾ, ਤੇ ਬਾਕੀ ਬਰੀਡਿੰਗ ਦੇ ਹੱਕ ਨੂੰ ਵੀ, ਘੋੜੀਆਂ ਮੇਟ ਕਰਾਉਣ ਨੂੰ ਵੀ ਘੋੜਾ ਮਾੜਾ ਨਹੀਂ, ਰਿਜ਼ਲਟ ਵੀ ਇਹਦੇ ਚੰਗੇ ਆਉਣਗੇ। ਕਈ ਵਾਰ ਕੀ ਹੁੰਦਾ ਵੀ ਘੋੜੇ ਨਾ ਗਾਹਾਂ ਦੀ ਗਾਹਾਂ ਵਿਕ ਕੇ ਤੁਰੇ ਆਉਂਦੇ ਆ, ਜਦੋਂ ਦੋ ਤਿੰਨ ਥਾਵਾਂ ਤੇ ਘੋੜਾ ਵਿਕ ਜਾਂਦਾ ਤੇ ਉਦੋਂ ਬਾਅਦ ਉਹਦਾ ਲੈਣ ਲੂਣ ਦਾ ਨਹੀਂ ਪਤਾ ਲੱਗਦਾ, ਪਰ ਘੋੜੇ ਨੂੰ ਦੇਖ ਕੇ ਪਤਾ ਲੱਗਦਾ ਵੀ ਯਾਰ ਇਹਦੀ ਕੋਈ ਚੰਗੀ ਬਲੱਡ ਲਾਈਨ ਆ। ਬਣਤਰਾਂ ਦੱਸਦੀਆਂ ਨੇ ਘੋੜੇ ਦੀਆਂ। ਚੌਂਹਠ ਇੰਚ ਹਾਈਟ ਵੀ ਬਹੁਤ ਹੋ ਜਾਂਦੀ ਆ, ਨਵਾਂ ਹਾਣਾ, ਮਾਰਕਾ ਵੀ ਸੋਹਣਾ। ਤੇ ਕਮੈਂਟ ਕਰਕੇ ਦੱਸੋ, ਮੈਨੂੰ ਨਹੀਂ ਲੱਗਦਾ ਵੀ ਘੋੜੇ ਦੇ ਵਿੱਚ ਕੋਈ ਘਾਟ ਹੈਗੀ ਆ। ਗੰਗਾ ਨਗਰ ਤੋਂ ਤਕਰੀਬਨ ਦਸ ਬਾਰਾਂ ਕਿਲੋਮੀਟਰ ਦੂਰ ਬਾਈ ਦਾ ਪਿੰਡ ਆ ਚਮਕੌਰ ਦਾ ਅੱਕਾਂ ਵਾਲੀ। ਫੋਨ ਕਰ ਲਿਓ, ਭਾਅ ਸਿਰ ਦੇ ਵਿੱਚ ਤੁਹਾਨੂੰ ਘੋੜਾ ਬਣ ਜਾਣਾ। ਇੰਨਾ ਮੈਨੂੰ ਪਤਾ ਵੀ ਇੰਨੇ ਰੇਟ ਦੇ ਵਿੱਚ ਤੁਹਾਨੂੰ ਇਹਦੇ ਨਾਲ ਦਾ ਇੰਨੇ ਕੱਦ ਕਾਠ ਵਾਲਾ ਤੇ ਆਹ ਕੰਡੀਸ਼ਨ ਵਾਲਾ ਘੋੜਾ ਹੋਰ ਕਿਤੋਂ ਨਹੀਂ ਮਿਲਣਾ। ਸੋ ਗੌਰ ਕਰ ਲਿਓ, ਜਿਹੜੇ ਮਾਰਵਾੜੀ ਘੋੜੇ ਦੀ ਭਾਲ 'ਚ ਆ, ਫੋਨ ਕਰ ਲਿਓ ਬਾਈ ਨੂੰ।